ਹਾਂਜੀ ਦੋਸਤੋ, baba property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਮੋਗਾ ਸ਼ਹਿਰ ਦੁਸਾਂਝ ਰੋਡ ਤੇ ਬਣੀ ਹੋਈ ਹੈ। 9 ਮਰਲਿਆਂ ਦੇ ਵਿੱਚ ਇਹ ਕੋਠੀ ਆ। ਬਹੁਤ ਹੀ ਖੁੱਲ੍ਹਾ ਡੁੱਲਾ ਜਿਹਾ ਇਸ ਕੋਠੀ ਦਾ ਜਿਹੜਾ ਪੋਰਚ ਹੈਗਾ, ਛੋਟਾ ਜਿਹਾ ਅੱਗੇ ਆਪਾਂ ਵਿਹੜਾ ਵੀ ਕਹਿ ਸਕਦੇ ਹਾਂ। ਸੋ ਆਮ ਕੋਠੀਆਂ ਦੀ ਤਰ੍ਹਾਂ ਇਹ ਨਹੀਂ ਹੈ ਕਿ ਸਾਰੀ ਕੋਠੀ ਜਿਹੜੀ ਆ ਉਹ ਛੱਤੀ ਆ। ਸੋ ਦੋ ਸਾਧਨ ਖੜਾਉਣੇ ਹੋਣ ਤਾਂ ਉਹ ਵੀ ਬੜੇ ਆਰਾਮਦਾਰੀ ਦੇ ਨਾਲ ਖੜ੍ਹਦੇ ਆ। ਤੇ ਆਪਾਂ ਦੇਖਦੇ ਹਾਂ ਫਿਰ ਇਸ ਕੋਠੀ ਨੂੰ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ, ਫਾਇਦਾ ਤੁਹਾਡਾ ਹੀ ਹੈ ਜਿੰਨਾ ਵੀਰ ਭਰਾਵਾਂ ਨੇ ਘਰ ਖਰੀਦਣਾ। ਤੇ ਜੇ ਵੀਡੀਓ ਨੂੰ ਸ਼ੇਅਰ ਕਰ ਦੋ ਤਾਂ ਤੁਹਾਡੀ ਬੜੀ ਮਿਹਰਬਾਨੀ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਸੋ ਪਹਿਲਾਂ ਤਾਂ ਤੁਹਾਨੂੰ ਇਹ ਦੱਸਦਾ ਕਿ ਇਸ ਕੋਠੀ ਦੇ ਵਿੱਚ ਜੋ ਵੀ ਤੁਸੀਂ ਸਮਾਨ ਦੇਖ ਰਹੇ ਹੋ, ਇਹ ਸਾਰੇ ਦਾ ਸਾਰਾ ਸਮਾਨ ਜਿਹੜਾ ਇਹਦੀ ਕੀਮਤ ਦੇ ਵਿੱਚ ਹੀ ਹੈ। ਸੋ ਇਸ ਵੀਰ ਭਰਾ ਨੇ ਸਿਰਫ ਕੱਪੜੇ ਚੱਕਣੇ ਆ ਆਪਦੇ, ਬਾਕੀ ਸਾਰਾ ਜਿਹੜਾ ਸਮਾਨ ਆ, ਚਾਹੇ ਉਹ ਫਰਨੀਚਰ ਆ, ਚਾਹੇ ਉਹ ਏਸੀ ਆ, ਚਾਹੇ ਪੱਖੇ ਆ, ਚਾਹੇ ਬਲਬ ਆ, ਚਾਹੇ ਟਿਊਬਾਂ, ਜੋ ਵੀ ਤੁਸੀਂ ਦੇਖ ਰਹੇ ਹੋ, ਡਾਈਨਿੰਗ ਟੇਬਲ ਆ, ਇਹ ਸਾਰਾ ਕੁਛ ਵਿੱਚ ਹੀ ਦੇਣਾ। ਸੋ ਸਾਰੇ ਬੈੱਡਰੂਮਾਂ ਦੇ ਵਿੱਚ ਜਿਹੜੇ ਆ ਬੈੱਡ ਹੋ ਗਿਆ, ਡਰੈਸਿੰਗ ਟੇਬਲ ਹੋ ਗਿਆ, ਉਹ ਸਾਰਾ ਸਮਾਨ ਇਹਦੀ ਕੀਮਤ ਦੇ ਵਿੱਚ ਹੀ ਆ। ਸੋ ਇਧਰਲੇ ਪਾਸੇ ਵਾਸ਼ਰੂਮ ਜਿਹੜਾ ਅਟੈਚ ਆ ਔਰ ਇਹਦਾ ਦੂਸਰਾ ਡੋਰ ਆ, ਆਪਾਂ ਦੇਖਾਂਗੇ। ਇੱਕ ਡੋਰ ਬੈੱਡਰੂਮ ਨੂੰ ਤੇ ਦੂਸਰਾ ਪੋਰਚ ਵਾਲੇ ਪਾਸੇ ਬਾਹਰਲੀ ਸਾਈਡ ਦਿੱਤਾ ਹੋਇਆ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ ਮੋਗਾ ਸ਼ਹਿਰ ਦੇ ਵਿੱਚ। ਸਾਰਾ ਸਮਾਨ ਵਿੱਚ ਹੀ ਦੇਣਾ, ਜੋ ਵੀ ਹੈ ਏਸੀ, ਪੱਖੇ, ਫਰਨੀਚਰ, ਜੋ ਵੀ ਤੁਸੀਂ ਦੇਖ ਰਹੇ ਹੋ। ਸੋ ਇਸ ਵੀਰ ਨੇ ਸਿਰਫ ਕੱਪੜੇ ਚੱਕਣੇ ਆ ਆਪਦੇ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ 9 ਮਰਲਿਆਂ ਦੇ ਵਿੱਚ, ਦੁਸਾਂਝ ਰੋਡ ਮੋਗਾ ਸ਼ਹਿਰ ਦੇ ਵਿੱਚ। ਸੋ ਹਾਈਵੇ ਵੀ ਨੇੜੇ ਆ। ਸੋ ਇਸ ਵੇਲੇ ਆਪਾਂ ਦੇਖ ਰਹੇ ਹਾਂ ਜੀ ਇਸ ਕੋਠੀ ਦਾ ਸਟੋਰ। ਇੱਕ ਬੈੱਡਰੂਮ ਆਪਾਂ ਪਿੱਛੇ ਦੇਖ ਕੇ ਆਏ ਹਾਂ ਲਿਵਿੰਗ ਏਰੀਆ ਦੇ ਨਾਲ ਤੇ ਦੂਸਰੇ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ। ਸੋ ਕਬਰਡ ਦਾ ਕੰਮ ਵੀ ਬੈੱਡਰੂਮ ਦੇ ਵਿੱਚ ਹੋਇਆ ਵੀ ਆ, ਤਿੰਨੇ ਦੇ ਤਿੰਨੇ ਬੈੱਡਰੂਮਾਂ ਦੇ ਵਿੱਚ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਤੇ ਬਹੁਤ ਹੀ ਸੋਹਣੀ ਲੋਕੇਸ਼ਨ ਦੇ ਉੱਤੇ, ਬਹੁਤ ਹੀ ਵਧੀਆ ਏਰੀਏ ਦੇ ਵਿੱਚ, ਦੁਸਾਂਝ ਰੋਡ ਨੇੜੇ ਹਾਈਵੇ ਵੀ ਹੈ। ਸੋ ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਆ, ਨਾਲ 13 ਮਰਲਿਆਂ ਦਾ ਪਲਾਟ ਵੀ ਪਿਆ। ਸੋ ਜੇ ਕਿਸੇ ਵੀਰ ਭਰਾ ਨੇ ਉਹ ਪਲਾਟ ਖਰੀਦਣਾ ਹੋਵੇ ਤਾਂ ਉਹ ਪਲਾਟ ਵੀ ਨਾਲ ਖਰੀਦ ਸਕਦਾ। ਲੇਕਿਨ ਇਸ ਕੱਲੀ ਕੋਠੀ ਜਿਹੜੀ 9 ਮਰਲਿਆਂ ਦੇ ਵਿੱਚ ਬਣੀ ਹੋਈ ਆ, ਜਿਹਦਾ ਸਾਰਾ ਸਮਾਨ ਵਿੱਚ ਹੀ ਦੇਣਾ, ਉਹਦੀ ਕੀਮਤ ਜਿਹੜੀ ਆ ਉਹ 65 ਲੱਖ ਰੁਪਈਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਖੁੱਲ੍ਹਾ ਮਾਣ ਤਾਨ ਕਰਾਂਗੇ ਤੁਹਾਡਾ, ਜਿਸ ਵੀ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਹੈ। ਡਿਮਾਂਡ 65 ਲੱਖ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ 3 ਬੈੱਡਰੂਮ ਥੱਲੇ ਬਣੇ ਹੋਏ ਆ, ਇੱਕ ਲਿਵਿੰਗ ਏਰੀਆ। ਤੇ ਆਜੋ ਦੇਖਦੇ ਹਾਂ ਫਿਰ ਇਸ ਘਰ ਦੀ ਰਸੋਈ। ਤੇ ਰਸੋਈ ਦੇ ਵਿੱਚ ਵੀ ਬੜਾ ਕਪਬਰਡ ਦਾ ਕੰਮ ਆ ਜਿਹੜਾ ਬਹੁਤ ਹੀ ਸੋਹਣਾ ਹੋਇਆ ਵੀ ਆ। ਬਹੁਤ ਹੀ ਵਧੀਆ ਰਸੋਈ ਜਿਹੜੀ ਆ ਬਣੀ ਹੋਈ ਆ ਔਰ ਬਹੁਤ ਹੀ ਸਾਫ਼ ਸੁਥਰੀ ਜਿਹੜੀ ਆ ਕੋਠੀ ਆ। ਇਸ ਵੀਰ ਨੇ ਬੱਚੇ ਬਾਹਰ ਆ ਤੇ ਆਪ ਵੀ ਚਲੇ ਜਾਣਾ ਬਾਹਰ, ਇਸ ਕਰਕੇ ਇਹ ਕੋਠੀ ਦੀ ਕੀਮਤ ਸਿਰਫ 65 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਤੇ ਆਜੋ ਦੇਖਦੇ ਹਾਂ ਫਿਰ ਪੌੜੀਆਂ ਦੇ ਵਿੱਚ ਵੀ ਬਹੁਤ ਸੋਹਣਾ ਜਿਹੜਾ ਪੱਥਰ ਦਾ ਕੰਮ ਹੋਇਆ ਵੀ ਆ। ਬਹੁਤ ਹੀ ਸੋਹਣੀ ਲੱਕੜ ਦੀ ਜਿਹੜੀ ਆ ਰੈਲਿੰਗ ਆ ਉਹ ਚੜ੍ਹੀ ਹੋਈ ਆ। ਤੇ ਉੱਪਰਲੇ ਪਾਸੇ ਵੀ ਇੱਕ ਬੈੱਡਰੂਮ ਬਣਿਆ ਤੇ ਬਾਕੀ ਖੁੱਲ੍ਹੀ ਲੋਬੀ ਆ। ਕੋਠੀ ਦੇ ਅਗਲੇ ਪਾਸੇ ਵੀ ਵਿਹੜਾ ਛੱਡਿਆ ਹੋਇਆ ਤੇ ਬੈਕ ਸਾਈਡ ਦੇ ਉੱਤੇ ਵੀ। ਸੋ ਇਹ ਬੈੱਡਰੂਮ ਆ ਫਸਟ ਫਲੋਰ ਤੇ। ਸੋ ਕੋਠੀ ਸਾਰੀ ਰੋਸ਼ਨੀਦਾਰ, ਹਵਾਦਾਰ ਹੈਗੀ ਆ, ਕਿਤੋਂ ਵੀ ਕੋਠੀ ਨੂੰ ਸਿਉਂਖ ਨਹੀਂ ਲੱਗੀ। ਸੋ ਬੜੀ ਸਾਂਭ ਸੰਭਾਲ ਕੇ ਮਾਲਕ ਨੇ ਕੋਠੀ ਨੂੰ ਰੱਖਿਆ। ਸੋ ਸਾਰੇ ਵੀਰ ਭਰਾ ਆਪਣੇ ਆਪਣੇ ਘਰਾਂ ਨੂੰ ਸਾਂਭ ਕੇ ਰੱਖਦੇ ਆ। ਬਹੁਤ ਹੀ ਸਾਫ਼ ਸੁਥਰੀ ਜਿਹੜੀ ਇਹ ਕੋਠੀ ਆ ਤੇ ਸੋਹਣੀ ਰਿਹਾਇਸ਼ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਬੈਕ ਸਾਈਡ ਦੇ ਉੱਤੇ ਵੀ ਤੁਹਾਨੂੰ ਸਪੇਸ ਜਿਹੜੀ ਆ ਦਿਖਾ ਦਿੰਨੇ ਆ। ਸੋ ਬਹੁਤ ਹੀ ਵਧੀਆ ਏਰੀਆ, dusanjh ਰੋਡ ਮੋਗਾ, ਆਪਾਂ ਸਾਰੇ ਜਾਣਦੇ ਹੀ ਆ। ਔਰ ਜੇਕਰ ਫਰੰਟ ਤੋਂ ਆਪਾਂ ਇਸ ਵੇਲੇ ਦੇਖ ਰਹੇ ਹਾਂ ਔਰ ਇਹ ਨਾਲ ਜਿਹੜਾ ਪਲਾਟ ਆ ਆਪਾਂ ਗੱਲ ਕਰਦੇ ਸੀ, ਦੋ ਸੜਕਾਂ ਦੇ ਉੱਤੇ ਇਹ ਪਲਾਟ ਹੈਗਾ। ਬਹੁਤ ਹੀ ਸੋਹਣੀ ਰਿਹਾਇਸ਼ ਦੇ ਵਿੱਚ ਸਿਰਫ 65 ਲੱਖ ਰੁਪਈਆ ਕੀਮਤ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਪਲਾਟ ਨੂੰ। ਸੋ 13 ਮਰਲਿਆਂ ਦੇ ਵਿੱਚ ਇਹ ਪਲਾਟ ਬਣਿਆ ਹੋਇਆ ਔਰ ਇਹਦੀ ਡਿਮਾਂਡ ਜਿਹੜੀ ਹੈਗੀ ਆ ਉਹ 5 ਲੱਖ ਰੁਪਈਆ ਪ੍ਰਤੀ ਮਰਲੇ ਦੇ ਹਿਸਾਬ ਦੇ ਨਾਲ ਆ, ਬਾਕੀ ਮੌਕੇ ਤੇ ਉਹ ਵੀ ਛੂਟ ਹੋ ਜਾਊਗੀ।